ਬਰਾੜ ਜੈਸੀ ਦੀ ਲਿਖੀ ਹੋਈ ਕਹਾਣੀ ਲੱਸੀ ਤੇ ਪਲੀਆਂ ਕੁੜੀਆਂ। ਵੱਡਾ ਟੱਬਰ ਸੀ ਤੇ ਬੀਬੀ ਨੇ ਸਾਰੇ ਟੱਬਰ ਨੂੰ ਰੋਹਬ ਨਾਲ ਇਕੱਠੇ ਰੱਖਿਆ ਹੋਇਆ ਸੀ। ਕਿਤੇ ਨੂੰਹ ਪੁੱਤ ਦੀ ਹਿੰਮਤ ਨਹੀਂ ਸੀ ਬੀਬੀ ਮੂਹਰੇ ਖੰਘ ਜਾਵੇ। ਮੇਰੇ ਲਈ ਕਿੰਨੇ ਰਿਸ਼ਤੇ ਵੇਖੇ ਬਾਪੂ ਨੇ, ਪਰ ਕਿਤੇ ਵੀ ਗੱਲ ਨਹੀਂ ਬਣਦੀ। ਬੀਬੀ ਮਾਂ ਨੂੰ ਮਿਹਣਾ ਦੇ ਕੇ ਆਖਦੀ ਕਿ ਕਾਲੀ ਕਲੂਟੀ ਜੰਮ ਧਰੀ, ਹੁਣ ਮਾਰਦੇ ਫਿਰੋ ਮੱਥਾ। ਅਗਲੇ ਰੰਗ ਵੇਖ ਕੇ ਜਵਾਬ ਦੇ ਦਿੰਦੇ। ਬੀਬੀ ਦੀ ਇਹ ਨਫ਼ਰਤ ਸਾਰੀ ਉਮਰ ਲਈ ਰਹੀ, ਜਿੰਨਾ ਚਿਰ ਉਹਨੇ ਸਾਹ ਨਹੀਂ ਛੱਡੇ। ਬੀਬੀ ਦੇ ਪੂਰੇ ਹੋਣ ਤੋਂ ਛੇ ਮਹੀਨੇ ਬਾਅਦ ਹੀ ਰਿਸ਼ਤਾ ਹੋ ਗਿਆ। ਮੁੰਡਾ ਰੱਜ ਕੇ ਸੋਹਣਾ ਸੀ, ਪਰ ਕਹਿੰਦੇ ਆ ਪੈਸਾ ਸਭ ਪਰਦੇ ਕੱਜ ਲੈਂਦਾ। ਵਿਆਹ ਤਾਂ ਹੋ ਗਿਆ, ਪਰ ਬੀਬੀ ਵਾਲੀ ਕਮੀ ਸੱਸ ਨੇ ਪੂਰੀ ਕੀਤੀ। ਕਾਲੀ ਡੈਣ, ਕੱਟੀ, ਕਲੂਟਣ ਤੇ ਹੋਰ ਪਤਾ ਨਹੀਂ ਕੀ ਕੀ ਨਾਮ ਲੈ ਕੇ ਬੁਲਾਉਂਦੀ। ਮੈਂ ਸੋਚਦੀ ਕਿ ਰੰਗ ਰੂਪ 'ਚ ਮੇਰਾ ਕੀ ਕਸੂਰ ਹੈ। ਕਈ ਵਾਰ ਮੇਰੀ ਮਾਂ ਦੱਸਦੀ ਦੱਸਦੀ ਰੋ ਪੈਂਦੀ ਸੀ ਕਿ ਸਾਂਝੇ ਘਰ 'ਚ ਬਥੇਰੇ ਖੁਰ ਘਸਾਏ, ਪਰ ਕਿਸੇ ਗੁਣ ਨਾ ਜਾਣੇ। ਧੁੱਪੇ ਚੁੱਲ੍ਹਾ ਚੂਰ ਹੋਣੀ ਤੇ ਥੱਬਾ ਥੱਬਾ ਦਿਹਾੜੀਆਂ ਦੀਆਂ ਰੋਟੀਆਂ ਲਾਹੀਆਂ। ਰੋਟੀਆਂ ਵਿੱਚੋਂ ਲਾਹੁਣੀਆਂ ਬੀਬੀ ਨੇ ਪਹਿਲਾਂ ਹੀ ਲਾਲਾ ਤੱਤਾ ਕਰਨ ਲੱਗ ਜਾਣੀ ਕਿ ਜਿਉਂ ਭਾਈ ਨਰਮੇ ਨੂੰ ਧੁੱਪ ਚੜ੍ਹਗੀ, ਚੋਣੀਆਂ ਖੜ੍ਹੀਆਂ ਰਹਿਣਗੀਆਂ ਓਨਾ ਟਾਈਮ। ਮਾਂ ਨੇ ਚਾਰ ਕੁ ਮਹੀਨਿਆਂ ਦੇ ਨਿੱਕੇ ਨਿੱਕੂ ਨੂੰ ਇਵੇਂ ਹੀ ਟੁੱਟੀ ਮੰਜੀ 'ਤੇ ਪਾ ਕੇ ਤੁਰ ਜਾਣਾ। ਕਦੇ ਜੇ ਜ਼ਿਆਦਾ ਬਿਲਕਣ ਲੱਗ ਜਾਂਦੀ ਤਾਂ ਮਾਂ ਨੇ ਅੱਖਾਂ 'ਚ ਤਰਸ ਭਰ ਕਹਿਣਾ ਕਿ ਬੀਬੀ, ਨਿੱਕੂ ਨੂੰ ਦੁੱਧ ਪਿਆ ਜਾਵਾਂ ਥੋੜ੍ਹਾ ਕੁ, ਕਦੋਂ ਦੀ ਭੁੱਖੀ ਐ। ਤਾਂ ਬੀਬੀ ਨੇ ਜਦੇ ਹੀ ਖਰਵੇਂ ਬੋਲਾਂ 'ਚ ਕਹਿਣਾ ਕਿ ਕਿ ਤੂੰ ਜਾ, ਕੁੜੀ ਨੂੰ ਮੈਂ ਦੇਖੂੰ। ਬੀਬੀ ਨੇ ਚੁੰਘਣੀ 'ਤੇ ਥੋੜ੍ਹੀ ਜਿਹੀ ਲੱਸੀ ਪਾ ਕੇ ਵਿੱਚੇ ਪਾਣੀ ਰਲਾ ਕੇ ਨਿੱਕੂ ਦੇ ਮੂੰਹ ਨੂੰ ਲਾ ਦੇਣਾ। ਵੱਡੀ ਹੋਈ ਤਾਂ ਦਹੀਂ ਦੀ ਥਾਂ 'ਤੇ ਲੱਸੀ 'ਚ ਬੂੰਦੀ ਰਲਾ ਰੋਟੀ ਖਾਣ ਨੂੰ ਦੇ ਦੇਣੀ। ਜੇ ਕਦੇ ਨਿੱਕੂ ਨੇ ਤੌੜੀ ਵਾਲੇ ਦੁੱਧ ਪੀਣ ਦੀ ਜਿੱਦ ਕਰਨੀ ਤਾਂ ਘਰ 'ਚ ਉਹ ਕਲੇਸ਼ ਪੈ ਜਾਣਾ, ਰੱਬ ਰਹੇ ਰੱਬ ਦਾ ਨਾਂ। ਕੇਰਾਂ ਲਾਮੋਂ ਵੱਡੀ ਭੂਆ ਆਈ ਹੋਈ ਸੀ। ਉਹਨੇ ਸਾਡੇ ਘਰ ਦਾ ਮਾਹੌਲ ਦੇਖ ਚਾਹ ਤੀਕ ਨਾ ਪੀਤੀ। ਜਿਸ ਜਿਸ ਘਰ ਜਵਾਕ ਦੁੱਧ ਨੂੰ ਤਰਸਣ, ਉੱਥੋਂ ਦਾ ਕੀ ਖਾਣਾ ਪੀਣਾ। ਬੀਬੀ ਨੂੰ ਮਣ ਮਣ ਲੜੀ ਤੇ ਮੈਨੂੰ ਕਹਿਣ ਲੱਗੀ ਕਿ ਨਹੀਂ ਪਲਦੀ ਤਾਂ ਲੈ ਜਾਂਦੀ ਆਂ ਮੈਂ। ਬੀਬੀ ਨੇ ਫਿਰ ਭੂਆ ਦੇ ਜਾਣ ਬਾਅਦ ਮਾਂ ਨਾਲ ਕਲੇਸ਼ ਕਰਿਆ ਕਿ ਤੂੰ ਉਂਗਲਾਂ ਲਾਉਣੀ ਐ ਲੋਕਾਂ ਨੂੰ। ਹਾਂ ਸੱਚ ਕਿੱਥੇ ਸੀ, ਸੱਸ ਦੇ ਮਿਹਣਿਆਂ ਤੋਂ ਤੰਗ ਆਈ ਸੀ, ਪਰ ਸਬਰ ਮਾਂ ਵਾਲਾ ਸਾਡੇ 'ਚ ਆ ਗਿਆ ਸੀ। ਮਨ ਸੋਚਦਾ ਮਨ ਸੋਚਦਾ ਕਿ ਲੱਸੀ ਤੇ ਪਲੀਆਂ ਨੇ ਦੁੱਧ ਦੀਆਂ ਫੁੱਟਾਂ ਵਰਗੀਆਂ ਕਿੱਥੋਂ ਬਣਨਾ। ਮੇਰੇ ਘਰ ਧੀ ਹੋਈ ਧੀ ਹੋਈ ਤੇ ਮੈਂ ਨਰਸ ਨੂੰ ਪਹਿਲਾ ਸਵਾਲ ਇਹੀ ਕੀਤਾ ਕਿ ਰੰਗ ਤਾਂ ਸਾਫ਼ ਹੈ। ਨਰਸ ਨੇ ਮੁਸਕਰਾ ਕੇ ਕਿਹਾ, ਹਾਂ, ਐਮ ਏ ਪੜ੍ਹੀ। ਮੈਂ ਅਨਪੜ੍ਹਾਂ ਵਾਲੇ ਸਵਾਲ ਨਰਸ ਨੂੰ ਕਰ ਰਹੀ ਸੀ।
ਧੀ ਹੱਥਾਂ 'ਚ ਲਈ ਤਾਂ ਦੇਖਿਆ ਬਹੁਤ ਸਾਫ਼ ਰੰਗ ਸੀ। ਸੱਸ ਨੇ ਧੀ ਨੂੰ ਮੇਰੇ ਤੋਂ ਫੜਿਆ, ਕਿਹਾ, "ਮੇਰੇ ਪੁੱਤ ਵਰਗੀ ਏ।" ਮੈਂ ਅੱਖਾਂ ਭਰ ਲਈਆਂ ਤੇ ਮਾਂ ਵਰਗੀ ਨੂੰ ਮੈਨੂੰ ਮੇਰੀ ਮਾਂ ਨੇ ਭੱਜ ਕੇ ਆ ਕੇ ਗਲ ਲਾ ਲਿਆ। ਧੰਨਵਾਦ।